ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਵੀਡੀਓ 'ਚ ਦੱਸਿਆ ਜਾਵੇਗਾ ਕਿ ਦੇਸੀ ਮੁਰਗੇ ਨੂੰ ਠੰਡ ਤੋਂ ਬਚਾਉਣ ਲਈ ਕਿਹੜੇ ਕਿਹੜੇ ਕੰਮ ਕਰਨੇ ਜ਼ਰੂਰੀ ਹਨ। ਆਹ ਦੇਖੋ, ਡਬਲ ਐਫ ਜੀ ਦੇਸੀ ਚੂਜ਼ਾ ਇਕੱਠਾ ਜਿਹਾ ਹੋਇਆ ਪਿਆ ਹੈ ਤੇ ਠੰਡ ਕਾਰਨ ਹੀ ਇਕੱਠਾ ਹੋਇਆ ਪਿਆ ਹੈ। ਇਹੀ ਤੁਹਾਨੂੰ ਵੀਡੀਓ ਦੱਸਿਆ ਜਾਵੇਗਾ ਕਿ ਦੇਸੀ ਮੁਰਗੀ ਨੂੰ ਠੰਡ 'ਚ ਬਚਾਉਣ ਦੇ ਕੀ ਕੀ ਕੰਮ ਕਰਨੇ ਜ਼ਰੂਰੀ ਹਨ। ਇੱਕ ਤਾਂ ਠੰਡ 'ਚੋਂ ਫੀਡ ਤੋਂ ਜ਼ਿਆਦਾ ਮੁਰਗੇ ਚੂਜ਼ੇ ਨੂੰ ਦਿਓ। ਫੀਡ ਦੇਣ ਨਾਲ ਫੀਡ ਗਰਮ ਹੁੰਦੀ ਹੈ ਤਾਂ ਇਹਨਾਂ ਦੇ ਸਰੀਰ ਦੀ ਸਮਰੱਥਾ ਬਣੀ ਰਹਿੰਦੀ ਹੈ, ਤਾਂ ਸਰੀਰ ਉਹਨਾਂ ਦਾ ਤੰਦਰੁਸਤ ਰਹਿੰਦਾ ਹੈ ਫੀਡ ਖਾਣ ਨਾਲ। ਅਤੇ ਫੀਡ ਕਾਫੀ ਗਰਮ ਹੁੰਦੀ ਹੈ। ਫੀਡ ਸਰਦੀ ਦੇ ਟਾਈਮ ਤਿੰਨ ਵਾਰੀ ਫੀਡ ਖਿਲਾਓ ਤਾਂ ਜੋ ਇਹਨਾਂ ਨੂੰ ਸਰਦੀ ਨਾ ਲੱਗ ਸਕੇ। ਤਾਂ ਦੂਜਾ ਨੰਬਰ, ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਕਰ ਦਿਓ। ਪਹਿਲਾ ਪਰਦਾ ਬੋਰੀ ਦਾ ਹੋਣਾ ਚਾਹੀਦਾ ਹੈ, ਤਾਂ ਦੂਜਾ ਗੱਟਿਆਂ ਦਾ ਅਤੇ ਤੀਜਾ ਹੋਰ ਦਰੀ ਵਗੈਰਾ ਦਾ ਪਰਦਾ ਲਗਾ ਦਿਓ, ਤਾਂ ਜੋ ਠੰਡ ਅੰਦਰ ਨਾ ਆ ਸਕੇ ਅਤੇ ਬਾਹਰਲੀ ਠੰਡੀ ਹਵਾ ਅੰਦਰ ਨਾ ਆ ਸਕੇ। ਤਾਂ ਹੋਰ ਇਹਨਾਂ ਨੂੰ ਇੱਕ ਟੈਬਲੇਟ ਆਉਂਦੀ ਹੈ ਨਿੰਮੋ ਪੈਰਾ, ਬੁਖਾਰ ਲਈ ਵਰਤੀ ਜਾਂਦੀ ਹੈ। ਤਾਂ ਹੋਰ ਇਹਨਾਂ ਨੂੰ ਜਿਹੜਾ ਜ਼ੁਕਾਮ ਜ਼ੁਕੂਮ ਠੰਡ ਵਿੱਚ ਲੱਗ ਜਾਂਦਾ ਹੈ ਤਾਂ ਨਿੰਮੋ ਪੈਰਾ ਗੋਲੀ ਪਾਈ ਰੱਖੋ। ਹਫ਼ਤੇ ਵਿੱਚ ਚਾਰ ਪੰਜ ਵਾਰ, ਜਿਵੇਂ ਪੰਜ ਸੌ ਚੂਜ਼ੇ ਨੂੰ ਇੱਕ ਦਿਨ ਲਈ ਤਿੰਨ ਚਾਰ ਗੋਲੀਆਂ ਦੇਣੀਆਂ ਜ਼ਰੂਰੀ ਹਨ। ਹਫ਼ਤੇ ਵਿੱਚ ਤਿੰਨ ਚਾਰ ਵਾਰੀ ਨਿੰਮੋ ਪੈਰਾ ਗੋਲੀਆਂ ਜ਼ਰੂਰ ਪਾਣੀ ਵਿੱਚ ਘੋਲ ਕੇ ਦਿਓ, ਤਾਂ ਜੋ ਇਹਨਾਂ ਨੂੰ ਠੰਡ ਵਿੱਚ ਕੋਈ ਬੁਖਾਰ ਨਾ ਆ ਸਕੇ ਅਤੇ ਇਹ ਸਹੀ ਸਲਾਮਤ ਚੂਜ਼ਾ ਰਹਿ ਸਕੇ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਅੱਗੇ ਅੱਗੇ ਦੱਸਦੇ ਰਵਾਂਗੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ।
ਤਾਂ ਜੋ ਹੋਰ ਅੱਗੇ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ, ਜਿਹੜੇ ਵੀ ਨਵੇਂ ਮੁਰਗੀ ਪਾਲਣ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਠੰਡ ਵਿੱਚ ਦੇਸੀ ਮੁਰਗੇ ਨੂੰ ਜਾਂ ਚੂਜੇ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ। ਧੰਨਵਾਦ ਜੀ।